ਜ਼ਿਲ੍ਹਾ ਤਰਨਤਾਰਨ ਦੇ ਪੈਂਦੇ ਪਿੰਡ ਬਹਿੜਵਾਲ ਵਿਖੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ, ਬਾਬਾ ਮਰਹਾਣਾ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਦੇ ਭੋਗ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ ਵਿੱਚ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਦੇਸ਼ ਦੇ ਪ੍ਰਸਿੱਧ ਰਾਗੀ, ਢਾਡੀ, ਕਵੀਸ਼ਰ ਜਥਿਆਂ ਨੇ ਸੰਗਤਾਂ ਨੂੰ ਗੁਰ ਇਤਿਹਾਸ ਤੋਂ ਜਾਣੂ ਕਰਵਾਇਆ। ਇਹ ਗੱਲ ਜ਼ਿਕਰਯੋਗ ਹੈ ਕਿ ਇਹ ਸਾਲਾਨਾ ਜੋੜ ਮੇਲਾ ਪਿੰਡ ਬਹਿੜਵਾਲ ਦੀਆਂ ਸਮੂਹ ਸਾਧ ਸੰਗਤਾਂ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਸਦਕਾ ਬੜੇ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਇਸ ਮੌਕੇ ਅੱਤ ਦੀ ਗਰਮੀ ਨੂੰ ਮੁੱਖ ਰੱਖਦਿਆਂ ਸਮੂਹ ਪਿੰਡ ਦੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਇਸ ਮੌਕੇ ਸੰਗਤਾਂ ਦੇ ਛਕਣ ਵਾਸਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਕੋਲਡ ਡਰਿੰਕ, ਲੱਸੀ, ਜਲਜੀਰਾ ਅਤੇ ਹੋਰ ਬਨਾਨਾ ਸ਼ੇਕ, ਅਨੇਕ ਪਦਾਰਥ ਦੇ ਲੰਗਰ ਲਾਏ ਗਏ। ਇਸ ਮੌਕੇ ਅਨੋਖੇ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਫਰੂਟ ਦੇ ਲੰਗਰ ਲਾਏ ਗਏ। ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਸੰਗਤਾਂ ਨੇ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ। ਇਸ ਮੌਕੇ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੋਈਆਂ। ਸੰਗਤ ਜੀ, ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਮੇਲੇ ਦੀਆਂ ਕੁਝ ਲਾਈਵ ਤਸਵੀਰਾਂ। ਸੋ ਸੰਗਤ ਜੀ, ਜੋ ਇਸ ਚੈਨਲ ਤੇ ਨਵੇਂ ਹਨ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਕਿ ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ। ਤੁਸੀਂ ਦੇਖ ਰਹੇ ਹੋ KS ਭੱਟੀ, ਰਾਣਾ ਅਲੀਪੁਰ ਦੀ ਬਹਿੜਵਾਲ ਤੋਂ ਖਾਸ ਰਿਪੋਰਟ।
ਸਾਰੇ ਜਿੰਨਿਆਂ ਨੇ ਵੀ ਹਾਜ਼ਰੀ ਭਰੀ ਆ, ਸਰਪੰਚਾਂ, ਮੋਹਤਬਰ ਵਿਅਕਤੀ ਜਿੰਨੇ ਵੀ ਇਲਾਕੇ ਦੇ, ਸਾਰਿਆਂ ਨੂੰ ਬਾਬਾ ਜੀ ਵੱਲੋਂ ਜੀ ਆਇਆਂ ਕਹਿੰਦੇ ਆ। ਬਹੁਤ ਹੀ ਉੱਚ ਕੋਟੀ ਦੇ ਵਿਦਵਾਨ ਮੱਖਣ ਸਿੰਘ ਜੀ ਦਸ਼ਮੇਸ਼ ਨਗਰ, ਉਹਨਾਂ ਦਾ ਕਵੀਸ਼ਰੀ ਜਥਾ ਹੈ। ਉਹਨਾਂ ਨੇ ਹੁਣ 1.5 ਘੰਟੇ ਵਾਸਤੇ ਹਾਜ਼ਰੀ ਭਰਨੀ ਹੈ। ਇਹ ਜਥਾ ਹਰ ਵਾਰੀ 2-4 ਮਿੰਟ, 5 ਮਿੰਟ ਛੱਡ ਦਿੰਦਾ ਹੈ ਤੇ ਜਿੰਨੇ ਵੀ ਅੱਜ ਇਹਨਾਂ ਨੇ ਮਿੰਟ ਜਮ੍ਹਾਂ ਕੀਤੇ, ਅਸੀਂ ਸਾਰੇ ਇਹਨਾਂ ਨੂੰ ਦੇ ਦਿੱਤੇ ਆ। 1.5 ਘੰਟਾ ਸਮਾਂ ਲਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾਲ ਤਜਵੀਜ਼ਾਂ ਨਿਹੋਂ ਨੀ ਲੱਗਦੇ, ਛੱਡ ਕਾਗਜ਼ ਕਲਮ ਦਵਾਤਾਂ। ਸ਼ਾਨ ਗੁਮਾਨ ਲਿਬਾਸ ਨੀ ਵਿਕਦੇ, ਨਾ ਰੱਬ ਪੁੱਛਦਾ ਜਾਤਾਂ। ਓ ਸਾਡੇ ਤ੍ਰੈ ਮਣ ਦੇਹੀ ਦਾ ਕੀ ਥੋਣਾ, ਇੱਕ ਧੋ ਲੈ ਟੁਕੜਾ ਦਿਲ ਦਾ। ਦੇਹੀ ਦੇ ਉੱਤੇ ਕਿਛ ਲੱਭੇ ਨਹੀਂ, ਦਿਲ ਧੋਤੇ ਰੱਬ ਮਿਲਦਾ, ਦਿਲ ਧੋਤੇ ਰੱਬ ਮਿਲਦਾ।
ਪ੍ਰੀਤਮ ਮੇਰੇ, ਚੱਕ ਦਿਓ ਕੂੜ ਪਾਪ ਦੇ ਨੇਰੇ, ਲੱਗ ਜਾਣ ਘਰ ਖੁਸ਼ੀਆਂ ਦੇ ਡੇਰੇ ਦੀ ਗਮ ਦੂਰ ਨਸਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ ਤੂੰ ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ ਤੂੰ ਆਪਣਾ ਜਸ ਕਰਵਾ ਲੈਣਾ।
ਏ ਜੱਗ ਚੱਲਣ ਮਾਇਆ ਸੰਦਾ, ਰੱਖਿਆ ਜਕੜ ਜੰਜੀਰੀ ਬੰਦਾ, ਖੁੱਲ੍ਹ ਗਲੋਂ ਕੂੜ ਦਾ ਫੰਦਾ ਜੀ, ਛਲਣੀ ਭਰਮਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ ਚੰਦਰੀ, ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ ਚੰਦਰੀ, ਚਿੰਤ ਸਤਾਵੇ ਨਾ।
ਤੇਰੇ ਦੀ ਗਮ ਦੂਰ ਨਸਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ ਤੂੰ ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ ਤੂੰ ਆਪਣਾ ਜਸ ਕਰਵਾ ਲੈਣਾ।
ਏ ਜੱਗ ਚੱਲਣ ਮਾਇਆ ਸੰਦਾ, ਰੱਖਿਆ ਜਕੜ ਜੰਜੀਰੀ ਬੰਦਾ, ਖੁੱਲ੍ਹ ਗਲੋਂ ਕੂੜ ਦਾ ਫੰਦਾ ਜੀ, ਛਲਣੀ ਭਰਮਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ ਚੰਦਰੀ, ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ ਚੰਦਰੀ, ਚਿੰਤ ਸਤਾਵੇ ਨਾ।
ਓ ਤੁਧ ਬਿਨ ਕੌਣ ਹੋ ਸਕੇ ਉਜਾਗਰਾ, ਤੁਧ ਬਿਨ ਕੌਣ ਹੋ ਸਕੇ ਉਜਾਗਰ, ਤੇਰਾ ਨਾਮ ਬੜਾ ਰਤਨਾਗਰ, ਦਾਤਾ ਤੂੰ ਕਿਰਪਾ ਦਾ ਸਾਗਰ, ਆਪਣੀ ਲਹਿਰ ਬਣਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ ਤੂੰ ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ ਤੂੰ ਆਪਣਾ ਜਸ ਕਰਵਾ ਲੈਣਾ।
ਓ ਤੇਰੇ ਭਾਣੇ ਨੀਵੇਂ ਉੱਚੇ, ਪਾਕ ਪਲੀਤੀ ਝੂਠੇ ਸੁੱਚੇ, ਦਿਸਦਾ ਤੇਰਾ ਰੂਪ ਸਮੁੱਚੇ, ਤੂੰ ਤਾਂ ਦਿਲ ਨੂੰ ਭਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ ਚੰਦਰੀ, ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ ਚੰਦਰੀ, ਚਿੰਤ ਸਤਾਵੇ ਨਾ।
ਜਰਰੇ ਜਰਰੇ ਦੇ ਵਿੱਚ ਵਸੇ, ਪਰ ਨਾ ਭੇਤ ਕਿਸੇ ਨੂੰ ਦੱਸੇ। ਫੁੱਲਾਂ ਖਾਰਾਂ ਦੇ ਵਿੱਚ ਹੱਸੇ, ਆਪਣੀ ਮਹਿਕ ਬਣਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਤੂੰ ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਤੂੰ ਆਪਣਾ ਜਸ ਕਰਵਾ ਲੈਣਾ।
ਓ ਜੀ ਤੁਮ ਅਰਸ਼ੀ ਉਡਾਤੇ ਰੰਕੇ, ਸੁੰਦਰ ਨੈਣ ਨਕਸ਼ ਨੇ ਬੰਕੇ, ਕਰਦੇ ਦੂਰ ਹਿਰਦਿਓਂ ਸ਼ੰਕੇ ਜੀ, ਗਮ ਨੇੜੇ ਆਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ ਚੰਦਰੀ, ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ ਚੰਦਰੀ, ਚਿੰਤ ਸਤਾਵੇ ਨਾ।
ਓ ਨਾਈਏ ਗਿਆਨ ਦੀ ਗੰਗਾ ਵੜ ਕੇ, ਨਾਈਏ ਗਿਆਨ ਦੀ ਗੰਗਾ ਵੜ ਕੇ, ਤਰੀਏ ਨਾਮ ਦੇ ਬੇੜੇ ਚੜ੍ਹ ਕੇ, ਚੱਪੂ ਰਾਮ ਨਾਮ ਦਾ ਫੜ ਕੇ ਘੁੰਮਣਾ ਵਿੱਚੋਂ ਬਚਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਤੂੰ ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਤੂੰ ਆਪਣਾ ਜਸ ਕਰਵਾ ਲੈਣਾ।
ਓ ਸੁੰਦਰ ਹੋਵੇ ਕਾਵਿ ਦੀ ਬਾਰਿਸ਼, ਢੱਠੇ ਦਿਲ ਨੂੰ ਮਿਲ ਜੇ ਢਾਲਸ, ਸੋਹਣਾ ਕਰੇ ਲੋਹੇ ਨੂੰ ਪਾਰਸ, ਪੈਂਕਾ ਕੂੜ ਬਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ ਚੰਦਰੀ, ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ ਚੰਦਰੀ, ਚਿੰਤ ਸਤਾਵੇ ਨਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ।
ਪਹੁੰਚੀਆਂ ਹੋਈਆਂ ਤੇ ਤੁਸੀਂ ਕੀ ਕਹਿਣਾ ਚਾਹੋਗੇ ਸੰਗਤ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਮਰਹਾਣਾ ਸਾਹਿਬ ਜੀ ਦੇ ਆਈਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ। ਸਾਰੀਆਂ ਸੰਗਤਾਂ ਨੂੰ, ਮੇਰੇ ਸੰਗਤ ਸਿੰਘ ਬੇਟੀਆਂ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਹੋਈਆਂ ਸੰਗਤਾਂ ਦਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਦੇ ਹੋ ਜੀ?
ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਸਾਡੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦਾ, ਬਾਬਾ ਮਰਹਾਣਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਜੀ। ਹਰ ਸਾਲ 20 ਹਾੜ ਨੂੰ ਮਨਾਇਆ ਜਾਂਦਾ ਜੀ ਤੇ ਸਾਰੇ ਇਲਾਕੇ ਤੋਂ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, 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 ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਦਿਨ ਲੜੀ ਅੱਜ ਤੋਂ 4-5 ਦਿਨ ਪਹਿਲਾਂ ਚੱਲਦੀ ਆ ਅਖੰਡ ਪਾਠ ਸਾਹਿਬਾਂ ਦੀ, ਉਸੇ ਦਿਨ ਤੋਂ ਮੇਲਾ ਆਰੰਭ ਹੋ ਜਾਂਦਾ। ਸੋ ਅੱਜ ਕਬੱਡੀ ਦੇ ਮੈਚ ਤੋਂ ਬਾਅਦ ਸ਼ਾਮ ਨੂੰ ਮੇਲੇ ਦੀ ਸਮਾਪਤੀ ਹੋਵੇਗੀ। ਇਸ ਟਾਈਮ ਅਸੀਂ ਖੜੇ ਹਾਂ, ਨੌਜਵਾਨ ਇਹ ਮੇਲਾ ਪ੍ਰਬੰਧਕ ਕਮੇਟੀ ਹੈ ਜਿਹੜੀ, ਇਹਨਾਂ ਨੇ ਸਾਰਾ ਇਹ ਆਪਣਾ ਕਾਰੋਬਾਰ ਸੰਭਾਲਿਆ ਹੋਇਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ। ਇਹ ਕਿਹੜੇ ਸ਼ਬਦਾਂ ਦੇ ਨਾਲ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਦੇ ਆ। ਤੇ ਆਓ ਜੀ, ਕੀ ਨਾਮ ਜੀ ਆਪਣਾ ਜੀ?
ਮਲਕੀਤ ਸਿੰਘ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੀ ਮੇਲੇ ਵਿੱਚ ਆਈਆਂ ਸਾਰੀਆਂ ਸੰਗਤਾਂ ਦਾ ਅਸੀਂ ਜੀ ਆਇਆਂ ਆਖਦੇ ਹਾਂ। ਸਾਡੇ ਬਾਬਾ ਕਾਲਾ ਮਹਿਰ ਜੀ, ਬਾਬਾ ਧੰਨ ਧੰਨ ਬਾਬਾ ਮਰਹਾਣਾ ਜੀ ਦਾ ਮੇਲਾ 20 ਹਾੜ ਨੂੰ ਮਨਾਇਆ ਜਾਂਦਾ ਹੈ ਤੇ ਬਹੁਤ ਦੂਰ ਦੂਰੋਂ ਸੰਗਤਾਂ ਇੱਥੇ ਸਹਿਯੋਗ ਦੇਣ ਆਉਂਦੀਆਂ ਨੇ ਤੇ ਜੋ ਸਾਡੀ ਡਿਊਟੀ ਲੱਗੀ ਹੋਈ ਹੈ ਮੋਟਰਸਾਈਕਲ ਸਟੈਂਡ ਦੀ, ਉਹ ਆਪਾਂ ਹਰ ਸਾਲ ਨਿਭਾਉਂਦੇ ਹਾਂ ਤੇ ਮਹਾਰਾਜ ਕਿਰਪਾ ਕਰੇ ਇਦਾਂ ਹੀ ਨਿਭਾਉਂਦੇ ਰਵਾਂਗੇ ਆਪਾਂ। ਸਾਡੇ ਵੱਲੋਂ ਸਾਰੀ ਸੰਗਤ ਨੂੰ ਆਈ ਨੂੰ ਜੀ ਆਇਆਂ, ਬਹੁਤ ਬਹੁਤ ਮੁਬਾਰਕਾਂ।
ਹਾਂਜੀ ਸਿੰਘ ਸਾਹਿਬ ਜੀ, ਕੀ ਨਾਮ ਆਪਣਾ ਜੀ?
ਗੁਰਚੇਤ ਸਿੰਘ ਜੀ।
ਗੁਰਚੇਤ ਸਿੰਘ ਜੀ, ਤੁਸੀਂ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਕੀ ਪ੍ਰੇਰਣਾ ਦਿੰਦੇ ਹੋ?
ਨਸ਼ਿਆਂ ਤੋਂ ਦੂਰ ਰਹਿਣ ਜੀ ਨੌਜਵਾਨ, ਅੰਮ੍ਰਿਤ ਛਕਣ ਤੇ ਵੱਧ ਤੋਂ ਵੱਧ ਸਿੱਖੀ ਨਾਲ ਜੁੜਨ ਜੀ, ਜੋ ਕਿ ਸਿੱਖੀ ਦੇ ਨਾਲ ਵੱਧ ਤੋਂ ਵੱਧ ਜੁੜਨ, ਅੰਮ੍ਰਿਤ ਛਕਣ, ਨਸ਼ਿਆਂ ਤੋਂ ਦੂਰ ਰਹਿਣ। ਸੰਗਤਾਂ ਨੂੰ ਇਹੋ ਅਪੀਲ ਬੇਨਤੀ ਹੈ ਜੀ।